ਤੋ ਕਨਾਈਕਲ ਇਹ ਹੀ ਨਹੀਂ ਪਤਾ ਲੱਗਦਾ ਸਵੇਰ ਦਾ ਟਾਈਮ ਕਦੋਂ ਲੰਘ ਜਾਂਦਾ ਸੋ ਇਹਨੇ ਤੂੰ ਸੁੱਤਿਆਂ ਰਹਿਣ ਵਿਹਾਈ ਤੈਨੂੰ ਜਾ ਕੇ ਕਿਉਂ ਨਾ ਆਈ ਕਿਉਂਕਿ ਅੱਜ ਕੱਲ ਸਭ ਤੋਂ ਵੱਡੀ ਸਮੱਸਿਆ ਹੈਗੀ ਕਿ ਸਾਡਾ ਲਾਈਫ ਸਟਾਈਲ ਇੰਨਾ ਖਰਾਬ ਹੋ ਚੁੱਕਾ ਹੈ ਕਿ ਰਾਤ ਬੱਚੇ 2-2 3-3 ਵਜੇ ਤੱਕ ਜਾਗਦੇ ਆ ਅਗਲੇ ਦਿਨ 2-2 3 ਵਜੇ ਤੱਕ ਸੌਂਦੇ ਆ ਦੁਪਹਿਰ ਤੱਕ ਸੋ ਮੇਰੇ ਖਿਆਲ ਨਾਲ ਇਹ ਸਾਰਾ ਮੈਕੈਨਿਜ਼ਮ ਸੈੱਟ ਕਰਨ ਵਾਸਤੇ ਮਸ਼ੀਨਰੀ ਨੂੰ ਦੁਬਾਰਾ ਫਾਰਮ ਚ ਲਿਆਉਣ ਲਈ ਇਸ ਤਰ੍ਹਾਂ ਦੀ ਐਫਰਟਸ ਹੋਣੀਆਂ ਬਹੁਤ ਜ਼ਰੂਰੀ ਨੇ ਦੇਖੋ ਅੱਜ ਮੈਨੂੰ ਲੱਗਦਾ 5-7000 ਬੱਚਾ ਸਪੈਸ਼ਲੀ ਮੈਂ ਬੱਚਿਆਂ ਦੀ ਗੱਲ ਕਰ ਰਿਹਾ ਵੱਡਿਆਂ ਦੀ ਫਿਰ ਇੱਕ ਰੂਟੀਨ ਸੈੱਟ ਹੁੰਦੀ ਹੈ ਉਹਨਾਂ ਨੂੰ ਇੱਕ ਅਵੇਅਰਨੈਸ ਆਉਂਦੀ ਹੈ ਕਿ ਜਦੋਂ ਸਮਾਜ ਵਿੱਚ ਉਹਨਾਂ ਦਾ ਉਹਨਾਂ ਦੀ ਦਿਸ਼ਾ ਭਟਕਾਉਣ ਵਾਲੀਆਂ ਚੀਜ਼ਾਂ ਵੀ ਜਾਗਰੂਕ ਨੇ ਉਹਨਾਂ ਨੂੰ ਬਰਬਾਦ ਕਰਨਾ ਚਾਹੁੰਦੀਆਂ ਨੇ ਉੱਥੇ ਇਹੋ ਜੀ ਇੱਕ ਅਵੇਅਰਨੈਸ ਜਿਹੜੀ ਸਰੀਰਕ ਮਾਨਸਿਕ ਔਰ ਸਮਾਜਿਕ ਤੌਰ ਤੇ ਤੁਹਾਨੂੰ ਮਜ਼ਬੂਤ ਕਰਦੀ ਹੈ ਇਹੋ ਜਿਹੇ ਐਫਰਟਸ ਨੂੰ ਮੈਂ ਸਲਾਮ ਕਰਦਾ ਸਪੈਸ਼ਲੀ ਭਾਜੀ ਸਚਦੇਵਾ ਸਾਹਿਬ ਕਦੇ ਸਾਈਕਲੋਥਨ ਕਦੇ ਮੈਰਾਥਨ ਕਦੇ ਇਸ ਤਰ੍ਹਾਂ ਦੇ ਵਾਕ ਇਹ ਮੈਨੂੰ ਲੱਗਦਾ ਕਿ ਸੁਸਾਇਟੀ ਨੂੰ ਆਕਸੀਜਨ ਦੇਣ ਵਾਲੀ ਗੱਲ ਹੈ ਸਰ ਸਾਈਕਲ ਐਰੀ ਦਾ ਇਤਿਹਾਸ ਰਗਿਆ ਸੀ ਤਾਂ ਜਿਹੜੀ ਇਹ ਫੈਮਿਲੀ ਵਾਕ ਹਨ ਵੀ ਇਤਿਹਾਸ ਰਚਣਾ ਹੈ ਤੇ ਬਾਰੇ ਕੀ ਕਹੋਗੇ ਵੈਸੇ ਹੀ ਦੇਖਿਆ ਜਾਵੇ ਤੇ ਇੱਕ ਫੈਮਿਲੀ ਅੱਜ ਕੱਲ ਇਕੱਠੀ ਹੋ ਕੇ ਤੁਰਦੀ ਨਹੀਂ ਘਰ ਚ ਹੀ ਬੈਠ ਕੇ ਰੋਟੀ ਨਹੀਂ ਕਦੀ ਟੱਬਰ ਨੇ ਕਦੀ ਇਕੱਠਿਆਂ ਨੇ ਖਾਦੀ ਇੱਕ ਇੱਕ ਕਮਰੇ ਚੋਂ ਦੂਜੇ ਕਮਰੇ ਚ ਬੈਠੇ ਟੈਲੀਫੋਨ ਤੇ ਗੱਲਾਂ ਕਰੀ ਜਾਂਦੇ ਰੋਟੀ ਪੱਕ ਗਈ ਐ ਮਾਂ ਕਿਚਨ ਚੋਂ ਗਈ ਜਾਂਦੀ ਪੱਕ ਗਈ ਥੱਲੇ ਆ ਜਾ ਨਾਲੇ ਡੈਡੀ ਨੂੰ ਫੋਨ ਕਰ ਦਿਓ ਵੀ ਬਾਹਰ ਆ ਜਾਣ ਇੱਕ ਘਰ ਚ ਹੀ ਨੈਟਵਰਕ ਬਣਿਆ ਹੋਇਆ ਸੋ ਫੈਮਿਲੀ ਨੇ ਇਹ ਰੋਟੀ ਨਹੀਂ ਕੱਟੇ ਬੈਠੇ ਖਾਣੇ ਤੇ ਤੁਰੰਦਾ ਤੇ ਮੌਕਾ ਕਦੇ ਨਹੀਂ ਮਿਲਦਾ ਹੁਣ ਮੇਰੇ ਕਹਿਣਾ ਇਹ ਵੀ ਆਪਣੇ ਆਪ ਚ ਇੱਕ ਗਿਫਟ ਹੈ ਜਦੋਂ ਸਾਰਾ ਪਰਿਵਾਰ ਇੱਕ ਥਾਂ ਦੇ ਇਕੱਠਾ ਹੋਵੇ ਔਰ ਕਿੰਨੇ ਸਾਰੇ ਪਰਿਵਾਰਾਂ ਦੇ ਨਾਲ ਪੂਰਾ ਸ਼ਹਿਰ ਇੱਕ ਪਰਿਵਾਰ ਬਣ ਕੇ ਜਦੋਂ ਵਾਕ ਕਰਦਾ ਹੈਗਾ ਆਪਣੇ ਆਪ ਚ ਇੱਕ ਬਹੁਤ ਵੱਡੀ ਬਲੇਸਿੰਗ ਹੈ। ਥੈਂਕ ਯੂ ਸਰ। ਅੱਜ ਹੁਸ਼ਾਹਪੁਰ ਇੱਕ ਵਾਰ ਫਿਰ ਇਤਿਹਾਸ ਰਚਣ ਜਾ ਰਿਹਾ। ਪਿਛਲੇ ਸਾਲ ਵੀ ਹੁਸ਼ਾਹਪੁਰ ਨੇ ਦੇਸ਼ ਦੀ ਸਭ ਤੋਂ ਵੱਡੀ ਸਾਈਕਲੋਥਨ ਕਰਵਾ ਕੇ ਇਤਿਹਾਸ ਰਚਿਆ ਸੀ। ਔਰ ਇਸ ਵਾਰੀ ਹੁਸ਼ਾਹਪੁਰ ਫਿਟ ਬਾਈਕਰ ਕਲੱਬ ਸਾਰੇ ਨਾਲ ਰਲ ਮਿਲ ਕੇ ਇੱਕ ਫੈਮਲੀ ਵਾਕ ਇੱਕ ਐਸਾ ਯੂਨੀਕ ਈਵੈਂਟ ਲੈ ਕੇ ਆਇਆ ਜਿਹੜੀ ਜਿਹਦੀ ਮਿਸਾਲ ਪੂਰੇ ਦੇਸ਼ 'ਚ ਕਿਤੇ ਨਹੀਂ ਹੈਗੀ। ਔਰ ਤੁਸੀਂ ਦੇਖ ਸਕਦੇ ਆ ਵੀ ਹਜ਼ਾਰਾਂ ਹੀ ਲੋਕ ਜਿਹੜੇ ਆ ਇਹਦੇ ਵਿੱਚ ਲੋਕਾਂ ਨੂੰ ਪਲਾਸਟਿਕ ਬਰੀ এনवायरमेंट ਤੇ ਯੁੱਧ ਨਸ਼ਾ ਵਿਰੋਧੀ ਦੇ ਟੀਮ ਨੂੰ ਲੈ ਕੇ ਇਕੱਠੇ ਹੋਏ ਆ ਔਰ ਇਹਨੂੰ ਫਲੈਗ ਆਫ ਕਰਨ ਵਾਸਤੇ ਵਿਸ਼ੇਸ਼ ਤੌਰ ਤੇ ਅਮਨ ਅਰੋੜਾ ਜੀ ਔਰ ਪ੍ਰੋਮਿਨੈਂਟ ਫਰੋਂ ਪੰਜਾਬੀ ਸਿੰਗਰ ਐਕਟਰ ਔਰ ਕਾਮੇਡੀਅਨ ਗੁਰਪ੍ਰੀਤ ਖੁੱਗੀ ਜੀ ਉਹ stand ਦੀ ਮੈਂਟੈਂਸ ਸਾਡੇ ਕੋਲੇ ਤੇ ਪਹੁੰਚਣ ਵਾਲੇ ਆ ਔਰ ਉਸ ਤੋਂ ਇਲਾਵਾ ਡਾਕਟਰ ਰਵਜੋਤ ਕੈਬਨਰ ਮੰਤਰੀ ਪੰਜਾਬ ਲੋਕ ਡਾ ਮੈਂਬਰ ਪਾਰਲੀਮੈਂਟ ਡਾਕਟਰ ਰਾਜਮਰ ਚੱਬੇਵਾਲ ਔਰ ਬਹੁਤ ਕੈਬਨਰ ਮੰਤਰੀ ਸਾਡੇ ਸ਼ਹੀਦ ਦੀ ਸ਼ਾਨਬਾਨ ਅਮਰਸਾਗਰ ਮਿੱਤਲ ਜੀ ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ ਲੋਕਲ ਐਮ ਐਲ ਏ ਬ੍ਰਹਮਸ਼ੰਕਰ ਜਿੰਪਾ ਤੇ ਟਾਂਡੇ ਤੋਂ ਹਲਕੇ ਤੋਂ ਡਾਕਟਰ ਜਸਮੀਰ ਰਾਜਾ ਹੋਰ ਵੀ ਬਹੁਤ ਸਾਰੇ ਲੋਕ ਪਹੁੰਚ ਰਹੇ ਆ ਔਰ ਮੈਂ ਦੱਸਣਾ ਚਾਹਣਾ ਵੀ ਲਗਭਗ 5000 ਤੋਂ ਉੱਪਰ ਪਾਰਟਿਸਪੈਂਟਸ ਹੈ ਜਿਹੜੇ ਵਿੱਚ ਪਾਰਟਿਸਪੇਟ ਕਰ ਰਹੇ ਆ ਜਿਨ੍ਹਾਂ ਦੀ ਉਮਰ 6 ਮਹੀਨੇ ਤੋਂ ਲੈ ਕੇ 91 ਸਾਲ ਆ ਤੇ ਤਿੰਨ ਤਿੰਨ ਜਨਰੇਸ਼ਨ ਹੈਗੀਆਂ ਜਿਹੜੀਆਂ ਪਰਿਵਾਰ ਦੀਆਂ ਬੱਚੇ ਉਹਨਾਂ ਦੇ ਪੇਰੈਂਟਸ ਉਹਨਾਂ ਦੇ ਗ੍ਰੈਂਡਪੇਰੈਂਟਸ ਸਾਰੇ ਇੱਚ ਫੈਮਿਲੀ ਵਾਕ ਜਿਹੜੇ ਰਲ ਮਿਲ ਕੇ 5 ਕਿਲੋਮੀਟਰ ਦੀ ਵਾਕ ਕਰਨਗੇ ਔਰ ਮੈਨੂੰ ਮਾਣ ਹੈ ਇਸ ਗੱਲ ਦਾ ਹੁਸ਼ਿਆਰਪੁਰ ਦੇ ਲੋਕਾਂ ਦੇ ਉੱਤੇ ਵੀ ਜਿਹੜਾ ਵੀ ਅਸੀਂ ਪੀਮਬਟ ਦਿੰਨੇ ਆ ਬਾਅਦ ਚੜ ਕੇ ਸਾਰੇ ਹਿੱਸਾ ਲੈਂਦੇ ਆ ਔਰ ਹੁਸ਼ਿਆਰਪੁਰ ਨੂੰ ਪਲਾਸਟਿਕ ਫ੍ਰੀ ਕਰਨ ਵਾਸਤੇ ਇੱਕ ਨਵਾਂ ਯੂਨੀਕ ਪ੍ਰੋਗਰਾਮ ਅਸੀਂ ਇੱਕ ਲਿਖਿਆ ਉਹ ਵੀ ਅਸੀਂ ਚੰਦ ਮਿੰਟਾਂ ਚ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਾਰੇ ਦੇਖਿਆ ਗਿਆ ਕਿ ਕਾਫੀ ਜਿਹੜੇ ਹੱਲੇ ਵੀ ਜਿਹੜੇ ਆਪਾਂ ਡੇਟ ਵਧਾਉਦੇ ਰਹੇ ਇੱਕ ਦੋ ਵਾਰੀ ਡੇਟ ਵੀ ਵਧਾਈ ਜਾ ਰਹੀ ਐ ਰਜਿਸਟ੍ਰੇਸ਼ਨ ਦੀ ਲੇਕਿਨ ਹੁਣ ਵੀ ਕਈ ਜਿਹੜੇ ਆ ਰਹਿ ਗਏ ਨੇ ਅਸੀਂ ਕੁਝ ਇਹ ਦੇਖਦੇ ਨੇ ਇੰਨੀ ਬੰਨੀ ਦੁਨੀਆ ਇੱਥੇ ਆਈ ਹੋਈ ਆ ਜਿਹੜੀ ਕਹਿੰਦੇ ਸਾਨੂੰ ਜੇ ਅਸੀਂ ਰਜਿਸਟ੍ਰੇਸ਼ਨ ਕਰਾਉਣਾ ਹੀ ਰਹਿ ਗਏ ਰਹਿ ਗਏ ਹੁਣ ਅਸੀਂ 2 ਮਹੀਨੇ ਦਾ ਰਜਿਸਟ੍ਰੇਸ਼ਨ ਖੋਲੀ ਰੱਖੀ 15 ਅਗਸਤ ਤੋਂ 15 ਅਕਤੂਬਰ ਹੁਣ 4 ਮਹੀਨੇ ਦੋ ਮਹੀਨੇ ਤੇ ਕੋ ਰਜਿਸਟ੍ਰੇਸ਼ਨ ਨਹੀਂ ਕਰਾਉਂਦਾ ਹੁਣ ਖੜੇ ਪੈਰ ਅਸੀਂ ਕਿੱਥੋਂ ਟੀ-ਸ਼ਰਟ ਮੈਡਲ ਕਿੱਥੋਂ ਲੈ ਦੇਈਏ ਅਸੀਂ ਪਾਰਟਿਸਪੇਟਰ ਕਿਹਾ ਪਰ ਤੁਸੀਂ ਪਾਰਟਿਸਪੇਟ ਕਰ ਲਓ ਲੇਕਿਨ ਟੀ-ਸ਼ਰਟ ਔਰ ਮੈਡਲ ਅਸੀਂ ਅਰੇਂਜਮੈਂਟ ਨਹੀਂ ਕਰ ਪਾਵਾਂਗੇ ਔਰ ਅਗਲੇ ਸਾਲ ਤੋਂ ਇਹੀ ਕਰਾਂਗੇ ਫਿਰ ਟਾਈਮ ਸਾਰ ਰਜਿਸਟਰ ਜ਼ਰੂਰ ਕਰ ਲਓ ਲਾਸਟ ਮੋਮੈਂਟ ਤੇ ਆ ਕੇ ਜੇ ਤੁਸੀਂ ਕਹੋਗੇ ਕਿ ਸਾਨੂੰ ਟੀ-ਸ਼ਰਟ ਤੇ ਮੈਡਲ ਵੀ ਮਿਲ ਜਾਏ ਅਸੀਂ ਪਾਰਟੂਟ ਕਰ ਲਈਏ ਤਾਂ ਪੋਸੀਬਲ ਨਹੀਂ ਹੋਣਾ ਸੰਦੇਸ਼ ਦੇਣਾ ਚਾਹੁੰਦੇ ਆਪਣੇ এনवायरमेंट ਨੂੰ ਸਾਫ਼ ਸੁਥਰਾ ਰੱਖੋ ਔਰ ਆਪਣੀ ਸਿਹਤ ਨੂੰ ਚੰਗਿਆ ਰੱਖੋ ਬਸ ਇਹ ਆਪ ਵੀ ਇਹ ਕਰਦੇ ਆਂ ਲੋਕਾਂ ਨੂੰ ਇਹੀ ਸੰਦੇਸ਼ ਆ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਹੈ ਜਿਹੜਾ ਉਹ ਸਤਿਦੇਵਾ ਸਾਹਿਬ ਤੇ ਇਹਨਾਂ ਦੇ ਫੈਮਿਲੀ ਵੱਲੋਂ ਲਿਆ ਗਿਆ ਫੈਮਿਲੀ ਵਾਕ ਦੀ ਆਰਗੇਨਾਈਜ਼ ਕੀਤਾ ਜਿਹਦੇ ਵਿੱਚ ਤਕਰੀਬਨ 5000 ਤੋਂ ਵੀ ਪਲੱਸ ਲੋਕ ਰਜਿਸਟਰ ਹੋ ਚੁੱਕੇ ਔਰ ਜੋ ਮੈਨੂੰ ਕੱਲ ਸੰਦੇਵਾ ਸਾਹਿਬ ਦੱਸ ਰਹੇ ਸੀਗੇ ਕਿ 6 ਮਹੀਨਿਆਂ ਦੇ ਬੱਚੇ ਤੋਂ ਲੈ ਕੇ 91 ਸਾਲ ਤੱਕ ਦੇ ਬਜ਼ੁਰਗ ਜਿਹੜੇ ਉਹ ਇਹਦੇ ਵਿੱਚ ਪਾਰਟਿਸਪੇਟ ਕਰ ਰਹੇ ਨੇ ਔਰ ਮੈਸੇਜ ਦੋ ਹੀ ਨੇ ਕਿ ਜ਼ੀਰੋ ਡਰੱਗਸ ਐਂਡ ਜ਼ੀਰੋ ਟੋਲਰੈਂਸ ਟਰਵਰਡਸ ਪਲਾਸਟਿਕ ਆ ਦੋਨੋਂ ਇਹ ਚੀਜ਼ਾਂ ਨੇ ਜਿਹਨੇ ਪੰਜਾਬ ਦੀ ਜਵਾਨੀ ਨੂੰ ਔਰ ਪੰਜਾਬ ਦੇ ਫਿਊਚਰ ਨੂੰ ਬਚਾਉਣਾ ਸੋ ਬਹੁਤ ਵਧੀਆ ਇਨੀਸ਼ੀਏਟਿਵ ਹੈ ਸਜਦੇਵਾ ਸਾਹਿਬ ਦਾ ਤੇ ਇਹਨਾਂ ਦੇ ਸਾਰੇ ਸਾਥੀਆਂ ਦਾ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਔਰ ਮੈਂ ਸਮਝਦਾ ਕਿ ਇਥੋਂ ਮੈਸੇਜ ਜਿਹੜਾ ਪੂਰੇ ਪੰਜਾਬ ਦੇ ਵਿੱਚ ਇੱਕ ਬਹੁਤ ਵਧੀਆ ਮੈਸੇਜ ਹੈ ਜੀ ਅੱਜ ਦਾ ਹਾਰਪੁਰ ਵਿਖੇ ਪਹਿਲੀ ਵਾਰ ਜਿਹੜੀ ਫੈਮਿਲੀ ਵਾਕ ਹੋ ਰਹੀ ਹੈ ਫੈਮਿਲੀ ਵਾਕ ਆਨ ਹੋ ਰਹੀ ਹੈ ਤੇ ਸਾਰੇ ਪਹਿਲਾਂ ਤਾਂ ਇੰਡੀਵਿਜੂਅਲ ਜਬ ਮੇਲ ਫੀਮੇਲ ਆਉਂਦੇ ਸੀ ਹੁਣ ਪੂਰਾ ਪਰਿਵਾਰ ਇਸ ਵਾਕ ਵਿੱਚ ਪਾਰਟਿਸਿਪੇਟ ਕਰਨ ਆ ਰਿਹਾ ਤੇ ਜਿਹੜੀ ਫੈਮਿਲੀ ਵਾਕ ਹੈਗੀ ਆ ਇਹ ਜਿਹੜੇ ਸਾਡੇ ਫੌਜਾ ਸਿੰਘ ਸੀਗੇ ਜਿਨ੍ਹਾਂ ਨੇ ਨਾ ਕਿ ਪੰਜਾਬ ਦਾ ਪੂਰੇ ਦੇਸ਼ ਦਾ ਦੁਨੀਆ ਚ ਨਾਮ ਉਹਨਾਂ ਨੇ ਰੋਸ਼ਨ ਕੀਤਾ ਉਹ ਕੁਝ ਮਹੀਨੇ ਪਹਿਲਾਂ ਕਾਲਸਰਾਣਾ ਕਰਕੇ ਉਹਨਾਂ ਨੂੰ ਟ੍ਰਿਬਿਊਟ ਉਹਨਾਂ ਦੀ ਜ਼ਾਤ ਵਿੱਚ ਫੈਮਿਲੀ ਵਾਕ ਰੱਖੀ ਆ ਤੇ ਮੈਂ ਧੰਨਵਾਦ ਕਰਦਾ ਅਸ ਜਦੇਵਾ ਜੀ ਦਾ ਜਿਨ੍ਹਾਂ ਨੇ ਇਨੀਸ਼ੀਏਟਿਵ ਲਿਆ ਤੇ ਅਸੀਂ ਉਮੀਦ ਵੀ ਕਰਦੇ ਆ तकरीबन ਸ਼ਾਰਪੁਰ ਦੇ ਜਿੰਨੇ ਬਹੁਤ ਬਹੁਤ ਸਾਰੇ ਫੈਮਿਲੀ ਇਕੱਠੇ ਹੋ ਕੇ ਆਏ ਮੈਂ ਖੁਦ ਵੀ ਆਪਣੇ ਬੱਚੇ ਨਾਲ ਲੈ ਕੇ ਆਇਆ ਤੇਜ ਪਾਰਟਿਸਪੀਟ ਕਰੀਏ ਤੇ ਅਸੀਂ ਚਾਹੁੰਦੇ ਹਾਂ ਇਸ ਨੂੰ ਇਸ ਰੀਤ ਤੋਂ ਇਸ ਟ੍ਰੈਡੀਸ਼ਨ ਹੋ ਗਿਆ ਹਰ ਸਾਲ ਨੂੰ ਬਧਾਇਆ ਜਾਵੇ ਧੰਨਵਾਦ ਆਈ ਤੁਹਾਡੇ ਨਾਲ ਛੋਟੇ ਛੋਟੇ ਬੱਚੇ ਵੀ ਸਾਡੇ ਆਏ ਆ ਇਹ ਵੀ ਇਹ ਜੀ ਜੀ ਇਹ ਤਾਂ ਫੈਮਿਲੀ ਵਾਕ ਹੈ ਤੇ ਫੈਮਿਲੀ ਦਾ ਆਉਣਾ ਜ਼ਰੂਰੀ ਸੀਗਾ ਜੀ ਅ ਹਮੇਸ਼ਾ ਦੀ ਤਰ੍ਹਾਂ ਫਿਟ ਬਾਈਕਰਜ਼ ਕਲੱਬ ਸਾਡੇ ਪ੍ਰਧਾਨ ਜੀ ਪ੍ਰੈਜ਼ੀਡੈਂਟ ਸਾਹਿਬ ਪਰਮਜੀਤ ਸਿੰਘ ਸੱਚਦੇਵਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਇੱਕ ਬੜਾ ਯੂਨੀਕ ਇਨੀਸ਼ੀਏਟਿਵ ਜਿਹੜਾ ਪੂਰੇ ਹੁਸ਼ਿਆਰਪੁਰ ਦੇ ਵਿੱਚ ਨਹੀਂ ਮੈਂ ਸਮਝਦਾ ਕਿ ਦੁਨੀਆ ਆਪਣੇ ਪੂਰੇ ਦੇਸ਼ ਚ ਇੱਕ ਮਿਸਾਲ ਹੈ ਫੈਮਿਲੀ ਵਾਕ ਜਿਹੜੀ ਅੱਜ ਆਰਗੇਨਾਈਜ਼ ਕੀਤੀ ਜਾ ਰਹੀ ਹੈ ਸੋ ਇਸਦੇ ਲਈ ਮੈਂ ਬਹੁਤ-ਬਹੁਤ ਮੁਬਾਰਕਵਾਦ ਦਿੰਦਾ ਔਰ ਫੈਮਿਲੀ ਵਾਕ ਦਾ ਸਭ ਤੋਂ ਵੱਡਾ ਮੈਂ ਸਮਝਦਾ ਕਿ ਮੰਤਵ ਜਿਹੜਾ ਹੈ ਜਿੱਥੇ ਫੈਮਿਲੀ ਨੂੰ ਫਿੱਟ ਰੱਖਣਾ ਜਿੱਥੇ ਪੰਜਾਬ ਨੂੰ ਫਿੱਟ ਰੱਖਣ ਦਾ ਜਿੱਥੇ ਜ਼ਿਲ੍ਹੇ ਨੂੰ ਫਿੱਟ ਰੱਖਣ ਦਾ ਉੱਥੇ ਸਭ ਤੋਂ ਵੱਡਾ ਇਨੀਸ਼ੀਏਟਿਵ ਜਿਹੜਾ ਹੈ ਜਿਹੜਾ ਪਲਾਸਟਿਕ ਫ੍ਰੀ এনवायरमेंट ਜਿਹੜਾ ਪ੍ਰੋਵਾਈਡ ਕਰਨਾ ਉਹ ਸਾਡੇ ਫਿਟ ਬਾਈਕਸ ਕਲੱਬ ਵੱਲੋਂ ਇਨੀਸ਼ੀਏਟਿਵ ਲਿਆ ਗਿਆ ਔਰ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਕਮਾਲ ਦੀਆਂ ਐਕਟੀਵਿਟੀ ਜਿਹੜੀਆਂ ਇਤਿਹਾਸਕ ਗਤੀਵਿਧੀਆਂ ਜਿਹੜੀਆਂ ਫਿਟ ਬਾਈਕਸ ਕਲੱਬ ਵੱਲੋਂ ਕੀਤੀਆਂ ਜਾਂਦੀਆਂ ਰਹੀਆਂ ਉਸ ਦੇ ਵਿੱਚ ਸਾਈਕਲੋਥਨ ਮੈਂ ਪਿੱਛੇ ਅਟੈਂਡ ਕੀਤੀ ਸੀ ਜਿਹੜੀ ਦੇਸ਼ ਦੀ ਸਭ ਤੋਂ ਵੱਡੀ ਸਾਈਕਲੋਥਨ ਸੀ ਵਾਕਾਥਨ ਤੋਂ ਬਹੁਤ ਇਸ ਤਰ੍ਹਾਂ ਦੇ ਇਨੀਸ਼ੀਏਟਿਵ ਲੈਂਦੇ ਜਾਂ ਜਿਹੜੇ ਆ ਉਹ ਹਮੇਸ਼ਾ ਜਿਹੜੇ ਫਿਟ ਬਾਈਕਸ ਕਲੱਬ ਲੈ ਰਿਹਾ ਉਸਦੇ ਲਈ ਉਹਨਾਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ ਉੱਥੇ ਉਹਨਾਂ ਨੂੰ ਭਰੋਸਾ ਵੀ ਦਵਾਉਂਦਾ ਕਿ ਉਹਨਾਂ ਦੇ ਨਾਲ ਸਰਕਾਰ ਤੇ ਸਾਡਾ ਪ੍ਰਸ਼ਾਸਨ ਜਿਹੜਾ ਉਹ ਚਟਾਨ ਵਾਂਗ ਖੜਾ। ਥੈਂਕ ਯੂ। ਇਹ ਬਹੁਤ ਹੀ ਵਧੀਆ ਉਪਰਾਲਾ ਹੈਗਾ ਜਿੱਦਾਂ ਕਿ ਤੁਸੀਂ ਜਾਣਦੇ ਹੋ ਸਜਦੇਵਾ ਸਟਾਕਸ ਆਈ ਵਾਰੀ ਹੁਸ਼ਿਆਰਪੁਰ ਦੇ ਵਿੱਚ ਵੱਖ-ਵੱਖ ਪ੍ਰੋਗਰਾਮ ਏਦਾਂ ਦੇ ਕਰਾਉਂਦੇ ਰਹਿੰਦੇ ਕਿਉਂਕਿ ਹੈਲਥ ਨਾਲ ਰਿਲੇਟਡ ਹੋਣ ਐਂਡ ਸੋਸ਼ਲ ਕਾਜ਼ਿਜ਼ ਨੂੰ ਲੈ ਕੇ ਕਰਾਉਂਦੇ ਆ। ਹੁਣ ਵੀ ਅੱਜ ਵੀ ਇਹਨਾਂ ਨੇ ਜਿਹੜਾ ਇਹ ਟੀਚਾ ਚੱਕਿਆ ਹੈਗਾ ਇਹਦੇ ਵਿੱਚ ਇੱਕ ਸਨੇਹਾ ਦੇਣਾ ਸੁਸਾਇਟੀ ਦੇ ਨਾਲ ਰਲ ਕੇ ਕੀ ਆਪਾਂ ਨਸ਼ਾ ਮੁਕਤ ਪੰਜਾਬ ਬਣਾਣਾ ਹੈ ਤੇ ਪਲਾਸਟਿਕ ਫ੍ਰੀ ਹੋਸ਼ਿਆਰਪੁਰਨ ਪੰਜਾਬ ਬਣਾਣਾ ਹੈ ਤੇ ਉਹਦੇ ਵਿੱਚ ਅੱਜ ਇਹਨਾਂ ਨੇ ਸਜਦੇਵਾ ਸਟਾਕਸ ਜਿਹਨੂੰ ਕਿ ਲੀਡ ਕਰ ਰਹੇ ਪਰਮਜੀਤ ਸਜਦੇਵਾ ਜੀ ਉਹਨਾਂ ਦੀ ਸਮੂਹੀ ਟੀਮ ਅੱਜ ਇੱਥੇ ਸਮਾਗਮ ਰੱਖਿਆ ਹੈਗਾ ਵੋਕੇਥਨ ਫੈਮਿਲੀ ਵੋਕੇਥਨ ਹੀ ਅਲੱਗ ਕਨਸੈਪਟ ਹੈ ਜਿਹਦੇ ਵਿੱਚ ਕੀ ਇਨਫੈਂਟਸ 6 ਮਹੀਨੇ ਤੋਂ ਲੈ ਕੇ ਬੱਚੇ ਤੋਂ ਲੈ ਕੇ 90 ਸਾਲ ਤੋਂ ਵੀ ਵੱਧੀ ਉਮਰ ਦੇ 3 4 ਜਨਰੇਸ਼ਨਸ ਸਾਥ ਰਲ ਕੇ ਵਾਕ ਕਰਨਗੀ ਇਟ ਇਜ਼ ਵਨ ਆਫ ਇਟਸ ਕਾਈਂਡ ਜੋ ਕਿ ਇਹਨਾਂ ਨੇ ਰੱਖਿਆ ਹੈਗਾ ਐਂਡ 5 ਤੋਂ 6000 ਦੀ ਗੈਦਰਿੰਗ ਤੋਂ ਹੁਣ ਸਾਨੂੰ ਦਿਖ ਰਹੀ ਹੈ ਐਂਡ ਫਲੋ ਹੁਣ ਵੀ ਚੱਲ ਰਿਹਾ ਹੈ ਤੋਂ ਕਾਫੀ ਉਤਸ਼ਾਹ ਹੈਗਾ ਐਂਡ ਇਟ ਸੈਂਡਸ ਦਾ ਰਾਈਟ ਸਿਗਨਲ ਕਿ ਬੱਚੇ ਤੋਂ ਲੈ ਕੇ ਬਜ਼ੁਰਗ ਜਿਹੜਾ ਪੰਜਾਬ ਸਰਕਾਰ ਮਾਨਯੋਗ ਸੀਐਮ ਸਾਹਿਬ ਦਾ ਟੀਚਾ ਹੈ ਯੁੱਧ ਨਸ਼ਾ ਵਿਰੁੱਧ ਉਹਦੇ ਵਿੱਚ ਸਹਿਯੋਗ ਦੇਣ ਵਾਸਤੇ ਪੂਰਾ ਪੰਜਾਬ ਉੱਠ ਖੜਿਆ ਹੈਗਾ ਹੁਸ਼ਿਆਰਪੁਰ ਉੱਠ ਖੜਿਆ ਹੈਗਾ ਐਂਡ ਇਟ ਵੀ ਅ ਬੂਸਟ ਟੂ ਦੀ ਸੋਸਾਇਟੀ ਐਂਡ ਇਹਦੇ ਵਿੱਚ ਪਬਲਿਕ ਸਪੋਰਟ ਦਿਖਦਾ ਹੈ ਜਿਹਦੇ ਨਾਲ ਅਸੀਂ ਇਹ ਯੁੱਧ ਦੀ ਜਿਹੜੀ ਜੰਗ ਹੈ ਇਹਨੂੰ ਜੀਤ ਸਕਾਂਗੇ ਬੜਾ ਇਵੈਂਟ ਹੁਸ਼ਿਆਰਪੁਰ ਸ਼ਹਿਰ ਲਈ ਇਹ ਸਿਜੇਵਾ ਸਟਾਕ ਸਿਜੇਵਾ ਜਿਹਨੇ ਕਰਾਇਆ ਸਾਰਾ ਸ਼ਹਿਰ ਅਜੇ ਇਕੱਠਾ ਹੋ ਕੇ ਹੈਲਥ ਕਾਪ ਲਈ ਔਰ ਡਰਗ ਫ੍ਰੀ ਹੈ ਜੀ ਔਰ ਛੋਟੇ ਬੱਚੇ ਤੋਂ ਲੈ ਕੇ ਸਾਰਿਆਂ ਨੇ ਜੀ ਪਾਰਟਿਸਪੇਟ ਕੀਤਾ ਇੱਕ ਬਹੁਤ ਅੱਛਾ ਮੈਸੇਜ ਮੈਂ ਕਹਿ ਸਕਦਾ ਸਾਰੇ ਸ਼ਹਿਰ ਨੂੰ ਇਹ ਫਰੂ ਗਿਆ ਹੈਗਾ ਸੋ ਬਹੁਤ-ਬਹੁਤ ਸੇਵਾ ਸਟਾਕ ਦਾ ਧੰਨਵਾਦ ਕਰਦਾ ਸਾਡੇ ਪ੍ਰਧਾਨ ਅਮਨ ਅੰਮੋੜਾ ਜੀ ਔਰ ਸਾਰੇ ਐਮਐਲਏ ਸਵਾਨ ਸਾਰੇ ਇਕੱਠੇ ਹੋਏ ਐ ਸੋ ਇਹ ਮੈਂ ਕਹਿ ਸਕਦਾ ਅਣਾ ਦੇ ਟਾਈਮ ਨੂੰ ਬਹੁਤ ਅੱਛੇ ਦੇ ਰਿਜ਼ਲਟ ਦੇ ਆਜੋ ਜਿਹੜੀ ਮੈਰਾਥਨ ਦੌੜ ਲਾਜਮਾਂ ਤੇ ਸਟੇਡੀਅਮ ਤੋਂ ਸ਼ੁਰੂ ਕੀਤੀ ਗਈ ਔਰ ਮੈਂ ਦੇਖ ਰਿਹਾ ਸਕਾ ਸਾਰੇ ਹੀ ਜ਼ਿਲ੍ਹੇ ਦੇ ਵਿੱਚੋਂ ਸ਼ਰ ਹਰਪੁਰ ਦੇ ਵਿੱਚੋਂ ਬਹੁਤ ਜ਼ਿਆਦਾ ਬੱਚੇ ਜਿਹੜੇ ਸ਼ਾਮਲ ਹੋਏ ਔਰ ਉਹਨਾਂ ਵਿੱਚੋਂ ਇੱਕ ਬੜਾ ਦੁਸ਼ਾ ਸਕਾ ਇਹ ਹੀ ਮੈਰਾ ਫੰਡੌੜ ਜੜੀ ਆ ਬਖਰਵਾਗ ਰੋੜਾਂ ਤੋਂ ਔਰ ਜਿਹੜਾ ਦਾ 5 ਕਿਲੋਮੀਟਰ ਦਾ ਏਰੀਆ ਬਣਦਾ ਔਰ ਹੁਣ ਇੱਥੋਂ ਸਟਾਰਟ ਕੀਤੀ ਗਈ ਆ ਔਰ ਨੂੰ ਹਰੀ ਝੰਡੀ ਦੇ ਕੇ ਸਾਡੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਜਿਹੜੇ ਕਿ ਸਾਡੇ ਪੰਜਾਬ ਦੇ ਕੈਬਨਟ ਮੰਤਰੀ ਵੀ ਨੇ ਔਰ ਡਾਕਟਰ ਰਾਜ ਕੁਮਾਰ ਚੱਬੇਵਾਲ ਜੀ ਮੈਂਬਰ ਪਾਰਲੀਮੈਂਟ ਹਰਖਪੁਰ ਔਰ ਸਾਡੇ ਹਾਰਪੁਰ ਦੇ ਐਮਐਲਏ ਬ੍ਰਹਮ ਸੰਪਲ ਜੰਪਾ ਜੀ ਔਰ ਲੋਕਲ ਪਾਰਟੀ ਜੇ ਕੈਰਨ ਮੰਤਰੀ ਸਾਡੇ ਡਾਕਟਰ ਅਭਜੋਤ ਜੀ ਜਿਨ੍ਹਾਂ ਨੇ ਕਿ ਹਰੀ ਝੰਡੀ ਦੇ ਕਰਵਾਨਾ ਕੀਤਾ ਔਰ ਬੱਚਾਂ ਵਿੱਚ ਬੜਾ ਉਤਸ਼ਾਹ ਸੀਗਾ ਔਰ ਬੱਚੇ ਇਥੋਂ ਜਿਹੜੇ ਆ ਡਿਸਟ੍ਰਿਕਟ ਲੈਵਲ ਤੇ ਪੰਜਾਬ ਲੈਵਲ ਤੇ ਇੰਡੀਆ ਲੈਵਲ ਤੇ ਔਰ ਏਸ਼ੀਆ ਦੇ ਔਰ ਅਲੰਪਕ ਦੇ ਵਿੱਚ ਆਪਣੀਆਂ ਮੱਲਾ ਮਾਰਦੇ ਆ ਔਰ ਇੱਕੋ ਹੀ ਪ੍ਰਸ਼ਾਪ ਆਦਾ ਔਰ ਇਹਦੇ ਨਾਲ ਨਾਲ ਇਹ ਹੈਗਾ ਕਿ ਮੈਰਾਥਨ ਦੌੜ ਦੇ ਵਿੱਚ ਸਪੋਰਟਸ ਦੇ ਵਿੱਚ ਇੱਕ ਜਿਹੜਾ ਆ ਜਣਕਾ ਨਸ਼ੇ ਤੋਂ ਜਿਹੜਾ ਸਰਕਾਰਾਂ ਮਿਲਦਾ ਮੈਂ ਸਾਰੇ ਸ਼ਹਿਰ ਵਸਨੀਕਾਂ ਦਾ ਔਰ ਜਿਹੜੇ ਕਿ ਇਹਨਾਂ ਦੇ ਪੇਰੈਂਟਸ ਨੇ ਜਿਹੜੇ ਬੱਚੇ ਨੂੰ ਤਿਆਰ ਕਰਵਾਉਂਦੇ ਨੇ ਉਹਨਾਂ ਦਾ ਬੜਾ ਹੀ ਧੰਨਵਾਦ ਕਰਦਾ ਔਰ ਇਸ ਇਵੈਂਟ ਦੇ ਵਿੱਚ ਸਾਡੇ ਬਹੁਤ ਹੀ ਔਰ ਗੈਕ ਕਮੇਡੀ ਕਲਾਕਾਰ ਗੁਰਪ੍ਰੀਤ ਦੌਰ ਕੋ ਗੀਦੇ ਉੱਚੇ ਤੌਰ ਤੇ ਪਹੁੰਚੇ ਸੀ ਔਰ ਉਹਨਾਂ ਦੇ ਨਾਲ ਬੱਚਿਆਂ ਦਾ ਪੜਾ ਪਿਆਰ ਉਹਨਾਂ ਦਾ ਬੜਾ ਸ਼ਾਬਾਸ਼ ਵਧਾਇਆ ਕਿ ਮੈਂ ਗੁਬੀ ਭਾਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਾਰ ਪ੍ਰਬੰਧਨ ਦੇ ਉੱਪਰ ਥੈਂਕ ਯੂ ਯਾਰਿਆ ਫੈਮਿਲੀ ਵਾਕ ਤੁਸੀਂ ਵੀ ਪਹੁੰਚ ਕੇ ਕੀ ਕਰਨਾ ਚਾਹੋ ਅ ਇਹ ਸਚਦੇਵਾ ਸਟਾਕਸ ਵੱਲੋਂ ਆਰਗੇਨਾਈਜ਼ ਕਰਾਇਆ ਗਿਆ ਜੀ ਫੈਮਿਲੀ ਵਾਕ ਇਵੈਂਟ ਹੋ ਰਿਹਾ ਚਲਪੁਰ ਦੇ ਵਿੱਚ ਜਿੱਥੇ ਅ ਸਭ ਤੋਂ ਛੋਟਾ ਜਿਹੜਾ ਪਾਰਟਿਸਪੈਂਟ ਹੈ ਉਹਦੇ 6 ਮਹੀਨਿਆਂ ਦਾ ਹੈ ਤੇ ਜਿਹੜੇ ਸਭ ਤੋਂ ਵੱਡੇ ਨੇ ਉਹ 91 ਸਾਲਾਂ ਦੇ ਨੇ ਸੋ 6 ਮਹੀਨਿਆਂ ਤੋਂ ਲੈ ਕੇ 91 ਸਾਲ ਤੱਕ ਜਿਹੜੇ ਨੇ ਪਾਰਟਿਸਪੈਂਟਸ ਪਾਰਟਿਸਿਪੇਟ ਕਰ ਰਹੇ ਨੇ ਇਸ ਫੈਮਿਲੀ ਵਾਕ ਦੇ ਵਿੱਚ ਟੂ ਗਿਵ ਦਾ ਮੈਸੇਜ ਕਿ ਫਿਜ਼ੀਕਲ ਫਿਟਨੈਸ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ ਤੇ ਨਾਲ ਹੀ ਆਪਣਾ ਸਾਡੇ ਇਥੇ ਅ ਜ਼ਿਲ੍ਹੇ ਦੇ ਵਿੱਚ અમન अरोड़ा जी एस चीफ गेस्ट पहुंचे ने ते ਨਾਲੇ ਸਾਰਾ ਪ੍ਰਸ਼ਾਸਨ ਜਿਹੜਾ ਆ ਉਹ ਪੂਰਾ ਨਾਲ ਸਹਿਯੋਗ ਕਰ ਰਿਹਾ ਹੈ ਜੀ ਪੁਲਿਸ ਪ੍ਰਸ਼ਾਸਨ ਵੀ ਸਾਡੇ ਨਾਲ ਹੈ ਤੇ ਸਾਡੀ ਪੂਰੀ ਅੱਛੀ ਕੋਸ਼ਿਸ਼ ਰਹੇਗੀ ਕਿ ਇਹ ਇਵੈਂਟ ਬਹੁਤ ਸਕਸੈਸਫੁਲ ਹੋਵੇ ਜੀ ਮੈਂ ਦੇਖਿਆ ਮੇਨ ਜਿਹੜਾ ਰਿਹਾ ਨਸ਼ਿਆਂ ਦੇ ਖਿਲਾਫ ਤੇ ਪਲਾਸਟਿਕ ਫਰੀ ਹਰ ਕੋ ਜੱਦ ਹਾਂਜੀ ਹਾਂਜੀ ਇਹਦੇ ਬਾਰੇ ਕੀ ਕਵਰ ਬਿਲਕੁਲ ਜੀ ਇਹ ਅੱਜ ਦੇ ਸਮੇਂ ਦੀ ਬਹੁਤ ਲੋੜ ਹੈ ਤੇ ਕਿਉਂਕਿ ਹੁਸ਼ਿਆਰਪੁਰ ਜ਼ਿਲ੍ਹਾ ਵੈਸੇ ਵੀ ਜਿਹੜਾ ਹੈ ਇਹਦਾ ਫੋਰੈਸਟ ਕਵਰ ਸਭ ਤੋਂ ਮੈਕਸਿਮਮ ਹੈ ਤੇ ਸਾਡਾ ਤਾਂ ਇਹ ਜ਼ਿਆਦਾ ਰਿਸਪਾਂਸਿਬਿਲਟੀ ਬਣਦੀ ਹੈ ਕਿ ਅਸੀਂ এনवायरमेंट ਫ੍ਰੈਂਡਲੀ ਮੈਸੇਜ ਜ਼ਿਆਦਾ ਦੇਈਏ ਨਾਲ ਹੀ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਦਾ ਜਿਹੜਾ ਆਪਣਾ ਫਲੈਗਸ਼ਿਪ ਸਕੀਮ ਹੈ ਯੋਧਨਸ਼ਿਆਂ ਵਿਰੁੱਧ ਉਹਦਾ ਮੈਸੇਜ ਵੀ ਜਿਹੜਾ ਹੈ ਉਹ ਨਾਲ-ਨਾਲ ਹੀ ਅਸੀਂ ਜੀ ਇਹਦੇ ਵਾਕ ਦੇ ਥਰੂ ਸਪਰੈਡ ਕਰ ਰਹੇ ਹਾਂ ਥੈਂਕ ਯੂ ਜੀ ਅੱਜ ਬਹੁਤ ਹੀ ਵਧੀਆ ਜਿਹੜਾ ਈਵੈਂਟ ਆ ਸਿਸ ਦੇਵਾ ਪਰਿਵਾਰ ਵੱਲੋਂ ਕਰਾਇਆ ਗਿਆ ਵਾਕ ਫੈਮਿਲੀ ਇਹ ਤਾਂ ਬਹੁਤ ਹੀ ਸਲਾਗਾਜ ਹੋ ਗਿਆ ਔਰ ਪੂਰੇ ਸ਼ਹਿਰ ਕੋਨ ਨੂੰ ਖੁਸ਼ ਕਰਤਾ ਮਾਰਨਿੰਗ ਟਾਈਮ ਤਾਂ ਸਾਰੇ ਮੈਂ ਦੇਖ ਰਿਹਾ ਸੀ ਐਵਰੀਬਾਡੀ ਹੈਵ ਅ ਸਮਾਈਲ ਔਨ ਅਵਰ ਫੇਸ ਤਾਂ ਬਹੁਤ ਵਧੀਆ ਲੱਗਾ ਸਾਰਿਆਂ ਨੇ ਬਹੁਤ ਇੰਜੋਏ ਕੀਤਾ ਚਾਹੇ politcal ਲੋਗ ਚਾਹੇ non political ਲੋਗ ਸਿਗੇ ਸਾਰਿਆਂ ਦੇ ਤਾਂ ਮੈਂ ਸਭ ਨੂੰ ਵਧਾਈ ਦਿਨਾਂ ਹੈ। ਬਹੁਤ ਵੱਡਾ ਜਿਹੜਾ ਸਿਹਤ ਕੋਦੇ ਵਿੱਚ ਇਵੈਂਟ ਹੋਇਆ ਹੈ ਜਿਹੜਾ ਇਤਿਹਾਸ ਰਚੇਗਾ ਹੈ ਤੇ ਤੁਸੀਂ ਵੀ ਪਹੁੰਚੇ ਹੋਏ ਹੋ ਉਹ ਤੁਹਾਡੇ ਕੋਲ ਸਭ ਤੋਂ ਵੱਲੋਂ ਬਹੁਤ ਵਧੀਆ ਜਿਹੜੇ ਪ੍ਰਬੰਧ ਕੀਤੇ ਗਏ ਐ। ਕੀ ਕਹਣਾ ਚਾਹਦੇ ਹੋ? ਜੈਪੋ ਇਹ ਫਿਜ਼ੀਕਲ ਫਿਟਨੈਸ ਨੂੰ ਲੈ ਕੇ ਇਹ ਜਿਹੜੀ ਆ ਫੰਕਸ਼ਨ ਆਰਗੇਨਾਈਜ਼ ਕੀਤਾ ਹੈ। ਇਹ ਬੜੀ ਇੰਪੋਰਟੈਂਸ ਹੈ ਇਹਦੀ ਫਿਜ਼ੀਕਲ ਫਿਟਨੈਸ ਲਈ। ਔਰ ਬੜਾ ਹੀ ਅੱਛਾ ਜਿਹੜਾ ਲੋਕਾਂ ਦਾ ਸਹਿਯੋਗ ਦੇਖਣ ਨੂੰ ਮਿਲਿਆ। ਬਹੁਤ ਹੀ ਵਧੀਆ ਮੈਸੇਜ ਜਿਹੜਾ ਲੋਕਾਂ ਦੇ ਵਿੱਚ ਫਿਜ਼ੀਕਲ ਫਿਟਨੈਸ ਨੂੰ ਜਾ ਰਿਹਾ ਹੈ। ਤੇ ਇਹ ਕੰਟੀਨਿਊ ਰੱਖਣਗੇ ਬਰਕਰਾਰ ਰੱਖਣਗੇ ਅਸੀਂ ਆਸ ਕਰਦੇ ਆ ਕਿ ਛੋਟੀ ਏਜ ਦੇ ਬੱਚੇ ਆਰਾਉਂਡ 2 3 4 ਸਾਲ ਦੇ ਬੱਚੇ ਵੀ ਮੈਂ ਦੇਖਿਆ ਕਿ ਉਹਨਾਂ ਨੇ ਪਾਰਟਿਸਪੀਕੇਟ ਕੀਤਾ ਹੈਗਾ ਤੇ ਬਹੁਤ ਹੀ ਅੱਛਾ ਲੱਗਿਆ ਜੀ ਤੇ ਸੱਚੀ ਗੱਲ ਸਾਰਿਆਂ ਨੂੰ ਜੀ ਅਜੋ ਹੁਸ਼ਿਆਰਪੁਰ ਵਾਲੇ ਇੱਕ ਫੇਰੇ ਕਿਥੇ ਆਸ ਰਚ ਰਹੇ ਨੇ 2 ਨਵੰਬਰ ਦਾ ਦਿਨ ਹਮੇਸ਼ਾ ਯਾਦ ਰਹੇਗਾ ਬਿਲਕੁਲ ਹੀ ਨਵਾਂ ਈਵੈਂਟ ਪੂਰਾ ਪਰਿਵਾਰ ਜੇ ਸੀ 1 ਦੇ ਵਿੱਚ ਪੂਰਾ ਪਰਿਵਾਰ ਘੁੰਮੇਗਾ ਔਰ ਬਹੁਤ ਹੀ ਮਾਹੌਲ ਸੀ ਸਾਰਾ ਦੇਖ ਲਿਆ ਪੂਰੀ ਪ੍ਰੈਸ ਰੀਲ ਦਿਖਾਇਆ ਹੋਇਆ ਮਾਹੌਲ ਦੇ ਸਾਰਾ ਦੇਖ ਲਿਆ ਬਹੁਤ ਹੀ ਨਜ਼ਰ ਆਰ ਮਾਹੌਲ ਔਰ ਸਭ ਤੋਂ ਵੱਡੀ ਗੱਲ ਹੈ ਕਿ ਪਰਿਵਾਰ ਚੱਲ ਰਿਹਾ ਹੈ 4 4 ਜਨਰੇਸ਼ਨਾਂ ਆਈ ਦੇ ਵਿੱਚ ਤੁਮ ਬਣ ਗਿਆ ਆ ਕੇ ਹੈਲਥੀ ਸਾਰਾ ਕੁਝ ਹੋਏਗਾ ਤੋਂ ਪੂਰੇ ਹਿਆਰਪੁਰ ਨੂੰ ਇਸੀ ਬਣਦੀਆਂ ਬਹੁਤ ਬਹੁਤ ਵਧਾਈਆਂ ਬਹੁਤ ਬਹੁਤ ਵਧਾਈਆਂ মিডিਆ ਨੂੰ ਬਹੁਤ ਬਧਾਈਆਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰਾ ਨਾਮ ਜਸਮੀਨ ਕੌਰ ਹੈ ਕਿ ਆ ਕੇ ਫੈਮਿਲੀ ਪਾਰਕ ਵਿੱਚ ਕੌਣ ਜੀ ਉੱਥੇ ਕੀ ਕਰਨਾ ਚਾਹੁੰਦੇ ਹੋ ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਆ ਕੇ ਬਹੁਤ ਜ਼ਿਆਦਾ ਐਕਸਾਈਟਿਡ ਆ ਆਪਸ ਮੇਰੇ ਆ ਗਏ ਸੀ ਕਿ ਅੱਗੇ ਪਹਿਲਾਂ ਆਪਾਂ ਵਾਰਮ-ਅਪ ਕੀਤਾ ਆਪਾਂ ਸਾਰਿਆਂ ਨੇ ਇੱਥੇ ਭੰਗੜਾ ਕੀਤਾ ਤੇ ਮੈਂ ਸਾਰਿਆਂ ਨੂੰ ਇਹੀ ਕਹੂੰਗੀ ਕਿ ਤੁਸੀਂ ਵੀ ਇੱਥੇ ਆ ਕੇ ਹਿੱਸਾ ਬਣੋ ਇਸ ਚੀਜ਼ ਦਾ ਤਾਂ ਕਿ ਆਪਾਂ ਇੱਕ ਹਿਸਟਰੀ ਕ੍ਰੀਏਟ ਕਰੀਏ ਤੇ ਅੱਜ ਸੱਦੇਵਾ ਸੱਨੇ ਜਿੱਦਾਂ ਸਾਨੂੰ ਕਿਹਾ ਕਿ ਅੱਜ ਉਹਨਾਂ ਨੇ ਬਲੂਪ੍ਰਿੰਟ ਕੱਢਣਾ ਇੱਕ ਤਾਂ ਆ ਕੇ ਸਾਰੇ ਆਪਾਂ ਆਪਣਾ ਇਸ ਹਾਰਪਰ ਨੂੰ ਸਭ ਤੋਂ ਸਾਫ਼ ਸੁਥਰਾ ਸਟੇਜ ਸ਼ੈਲ ਬਣਾਈਏ ਬਟ ਫੈਮਿਲੀ ਵਰਕ ਬਹੁਤ ਜ਼ਿਆਦਾ ਥੀ ਆਸੀ ਬਾਕਸ ਵਿੱਚ ਹੋਣੀ ਚਾਹੀਦੀ ਐਂਡ ਇਹ ਫਿਰ ਟੋਪੀ ਆਮ ਸਭ ਲਈ ਅੱਜ ਜੋ ਸੀ ਦੇਵਾ ਸਟਾਕਸ ਵੱਲੋਂ ਫਿਟ ਵਾਇਕਰਸ ਕਲੱਬ ਵੱਲੋਂ ਉਹਨਾਂ ਦੇ ਬਹੁਤ ਵੱਡੇ ਇੱਕ ਵਿਜ਼ਨ ਦਾ ਜੋ ਅੱਜ ਅਸਲੀ ਜਾਮਾ ਪਹਿਨਾਇਆ ਜਾ ਰਿਹਾ ਹੈ ਆਪ ਸਭ ਦੀ ਦਾ ਸਹਿਯੋਗ ਦੇ ਵਿੱਚ ਹੈ ਔਰ ਹੁਸ਼ਿਆਰਪੁਰ ਜੋ ਹੈ ਕਿ ਨਵੀਂ ਹਿਸਟਰੀ ਕ੍ਰੀਏਟ ਕਰਨ ਜਾ ਰਿਹਾ ਹੈ ਅਸੀਂ ਨੇਟਿਵਲੀ ਸਰਚ ਕੀਤਾ ਕਿਤੇ ਵੀ ਸਾਨੂੰ ਇਹ ਨਹੀਂ ਮਿਲਿਆ ਕਿ ਐਦਾਂ ਫੈਮਲੀ ਵਾਕਥਨ ਕਿਤੇ ਹੁੰਦੀ ਹੋਵੇ ਹੁਸ਼ਿਆਰਪੁਰ ਜੋ ਹੈ ਫੈਮਲੀ ਵਾਕਥਨ ਕਰਾ ਰਿਹਾ ਹੈ ਇਹ ਹੁਸ਼ਿਆਰਪੁਰ ਇੰਡੀਆ ਵਿੱਚ ਪਹਿਲਾ ਜ਼ਿਲ੍ਹਾ ਬਣਨ ਜਾ ਰਿਹਾ ਹੈ ਜੋ ਇਹ ਫੈਮਲੀ ਵਾਕਥਨ ਕਰਾ ਰਿਹਾ ਹੈ ਇਸ ਲਈ ਪੂਰੇ ਹੁਸ਼ਿਆਰਪੁਰ ਵਾਸੀ ਫਿਟ ਬਾਈਕਰਸ ਕਲੱਬ ਔਰ ਸਾਡੀ ਸਿਵਲ ਡਿਫੈਂਸ ਜੋ ਵਿੱਚ ਡਿਊਟੀ ਦੇ ਰਹੀ ਹੈ ਸਾਰੇ ਹੀ ਬਹੁਤ-ਬਹੁਤ ਵਧਾਈ ਦੇ ਪਾਤਰ ਨੇ ਆਪ ਜੀ ਦਾ ਬਹੁਤ-ਬਹੁਤ ਧੰਨਵਾਦ